ਰੱਬਾ ਦੋ ਹਜ਼ਾਰ ਸਤਾਈ ਦੇ ਵਿੱਚ ਸੀਐਮ ਦੇ ਨਾਲ ਪੇਚਾ ਪਵਾ ਦਈ ਚੋਣ ਦੇ ਵਕਤ। ਜੀ ਹਾਂ, ਇਹ ਦੁਆ ਕੀਤੀ ਹੈ, ਅਰਜ਼ੋਈ ਕੀਤੀ ਹੈ ਰੱਬ ਦੇ ਅੱਗੇ ਦਲਬੀਰ ਗੋਲਡੀ ਨੇ, ਜੋ ਪਹਿਲਾਂ ਕਾਂਗਰਸ ਨੂੰ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਤੇ ਉਸ ਤੋਂ ਬਾਅਦ ਫਿਰ ਵਾਪਸੀ ਮੁੜ ਕਾਂਗਰਸ ਦੇ ਵਿੱਚ ਕਰ ਲਈ। ਹੁਣ ਉਹ ਆਪਣੀ ਇੱਛਾ ਜਤਾ ਰਹੇ ਨੇ, ਯਾਨੀ ਕਿ ਪਾਰਟੀ ਨੂੰ ਪਹਿਲਾਂ ਹੀ ਦੱਸ ਰਹੇ ਨੇ ਕਿ ਉਹ ਚੋਣ ਲੜਨਾ ਚਾਹੁੰਦੇ ਨੇ ਧੂਰੀ ਤੋਂ, ਤੇ ਉਹਨਾਂ ਨੇ ਵਾਹਿਗੁਰੂ ਨੂੰ, ਰੱਬ ਨੂੰ ਅਰਜ਼ੋਈ ਕੀਤੀ ਆ ਕਿ ਉਹਨਾਂ ਦਾ ਪੇਚਾ ਸੀਐਮ ਮਾਨ ਦੇ ਨਾਲ ਪਵੇ। ਸੀਐਮ ਮਾਨ ਦੇ ਨਾਲ ਪੇਚਾ ਪਾਉਣ ਦੇ ਲਈ ਉਹ ਰੱਬ ਦੇ ਅੱਗੇ ਆਪਣਾ ਪੱਲਾ ਚੱਕ ਕੇ, ਪੱਲਾ ਅੱਡ ਕੇ ਜਿਹੜੀ ਆ ਅਰਜ਼ੋਈ ਕਰਦੇ ਨਜ਼ਰ ਆਏ। ਤੁਹਾਨੂੰ ਪਹਿਲਾਂ ਇਹ ਵੀਡੀਓ ਦਿਖਾ ਦਿੰਨੇ ਆ।
ਕੋਈ ਪਾਰਟੀ ਚੰਗੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਤਾਂ ਜਿਹੜੇ ਉਹਨੂੰ ਚਲਾਉਂਦੇ ਹੁੰਦੇ ਨੇ ਮੇਰੇ ਵਰਗੇ, ਉਹ ਚੰਗੇ ਜਾਂ ਮਾੜੇ ਹੁੰਦੇ ਨੇ। ਜਿਹੜੇ ਪਾਰਟੀ ਨੂੰ ਚਲਾਉਂਦੇ ਹੁੰਦੇ ਨੇ ਉਹ ਚੰਗੇ ਜਾਂ ਮਾੜੇ ਹੋ ਸਕਦੇ ਨੇ। ਆਰਗੇਨਾਈਜੇਸ਼ਨਸ, ਪਾਰਟੀਆਂ ਕਦੇ ਉੱਤੇ ਥੱਲੇ ਨਹੀਂ ਹੁੰਦੀਆਂ। ਨਾ ਕਿਸੇ ਨੂੰ ਮਾੜਾ ਬੋਲਿਆ ਕਰੋ, ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਮਾੜਾ ਬੋਲਣ ਦੀ। ਸਿਰਫ ਆਪਦੇ ਕੰਮ ਪ੍ਰਤੀ ਜਿਹੜੀ ਆਪਾਂ ਆਪਦੀ ਨਿਗਾਹ ਰੱਖੀਏ, ਆਪਦੇ ਕੰਮਾਂ ਦੀ ਸੋਚ ਦੇ ਉੱਤੇ ਨਿਗਾਹ ਰੱਖੀਏ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀਏ। ਤੇ ਗੁਰੂ ਮਹਾਰਾਜ, ਆਖਰੀ ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ, ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ, ਉਹ ਇੱਥੋਂ ਹੀ ਲੜਨਾ ਚਾਹੀਦਾ। ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਬਾਅਦ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ, ਸਾਰਿਆਂ ਦੇ ਕੰਮਾਂ 'ਚ ਜਿਹੜੀ ਫਤਿਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਤੁਸੀਂ ਵੀਡੀਓ ਦੇਖੀ ਜਿਸ ਦੇ ਵਿੱਚ ਦਲਬੀਰ ਗੋਲਡੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਧੂਰੀ ਦੇ ਵਿੱਚ ਸੀਐਮ ਮਾਨ ਦੇ ਨਾਲ ਰੱਬਾ ਦੋ ਹਜ਼ਾਰ ਸਤਾਈ ਦੇ ਵਿੱਚ ਪੇਚਾ ਪਵਾ ਦਈ। ਹੁਣ ਦੇਖਣਾ ਇਹ ਹੋਵੇਗਾ ਕਿ ਜੋ ਇੱਛਾ ਦਲਬੀਰ ਗੋਲਡੀ ਨੇ ਜਤਾਈ ਹੈ, ਜਾਂ ਫਿਰ ਕਹਿ ਲਈਏ ਕਿ ਕਾਂਗਰਸ ਦੇ ਲਈ ਪਹਿਲਾਂ ਹੀ ਉਹਨਾਂ ਨੇ ਉਹਨਾਂ ਦੇ ਕੰਨ ਦੇ ਵਿੱਚ ਗੱਲ ਪਾਈ ਹੈ ਕਿ ਉਹ ਧੂਰੀ ਤੋਂ ਚੋਣ ਲੜਨਾ ਚਾਹੁੰਦੇ ਨੇ, ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ। ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਟਿਕਟ ਦਿੰਦੀ ਹੈ ਜਾਂ ਫਿਰ ਨਹੀਂ ਦਿੰਦੀ, ਉਹਨਾਂ ਦਾ ਸੀਐਮ ਮਾਨ ਦੇ ਨਾਲ ਧੂਰੀ ਦੇ ਵਿੱਚ ਪੇਚਾ ਪਵੇਗਾ ਜਾਂ ਨਹੀਂ ਪਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇੱਕ ਵਾਰੀ ਵੀਡੀਓ ਤੁਸੀਂ ਇੱਕ ਵਾਰੀ ਫਿਰ ਦੇਖ ਲਓ।
ਕੋਈ ਪਾਰਟੀ ਚੰਗੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਤਾਂ ਜਿਹੜੇ ਉਹਨੂੰ ਚਲਾਉਂਦੇ ਹੁੰਦੇ ਨੇ ਮੇਰੇ ਵਰਗੇ, ਉਹ ਚੰਗੇ ਜਾਂ ਮਾੜੇ ਹੁੰਦੇ ਨੇ।
ਜਿਹੜੇ ਪਾਰਟੀ ਨੂੰ ਚਲਾਉਂਦੇ ਹੁੰਦੇ ਨੇ, ਉਹ ਚੰਗੇ ਜਾਂ ਮਾੜੇ ਹੋ ਸਕਦੇ ਨੇ। ਆਰਗੇਨਾਈਜੇਸ਼ਨਸ, ਪਾਰਟੀਆਂ ਕਦੇ ਉੱਤੇ ਥੱਲੇ ਨਹੀਂ ਹੁੰਦੀਆਂ। ਨਾ ਕਿਸੇ ਨੂੰ ਮਾੜਾ ਬੋਲਿਆ ਕਰੋ, ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਮਾੜਾ ਬੋਲਣ ਦੀ। ਸਿਰਫ ਆਪਦੇ ਕੰਮ ਪ੍ਰਤੀ ਜਿਹੜੀ ਆਪਾਂ ਆਪਦੀ ਨਿਗਾਹ ਰੱਖੀਏ, ਆਪਦੇ ਕੰਮਾਂ ਦੀ ਸੋਚ ਦੇ ਉੱਤੇ ਨਿਗਾਹ ਰੱਖੀਏ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀਏ। ਤੇ ਗੁਰੂ ਮਹਾਰਾਜ, ਆਖਰੀ ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ, ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ, ਉਹ ਇੱਥੋਂ ਹੀ ਲੜਨਾ ਚਾਹੀਦਾ। ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ, ਸਾਰਿਆਂ ਦੇ ਕੰਮਾਂ 'ਚ ਜਿਹੜੀ ਫਤਿਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਤੇ ਅਤੇ ਦਲਬੀਰ ਗੋਲਡੀ ਦੀ ਇੱਛਾ ਅਤੇ ਉਹਨਾਂ ਨੇ ਜੋ ਰੱਬ ਅੱਗੇ ਦੁਆ ਕੀਤੀ ਹੈ, ਉਸ ਤੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।